PTC News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਉੱਤਰਾਖੰਡ ਦੇ ਖਾਨਪੁਰ ਤੋਂ ਇਸ ਵਕਤ ਦਿਲ ਨੂੰ ਦਹਿਲਾ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਹਾਲਾਂਕਿ ਵਾਰਦਾਤ ਬੀਤੇ ਦਿਨ ਹੋਈ ਸੀ, ਪਰ ਸੋਸ਼ਲ ਮੀਡੀਆ ਦੇ ਉੱਤੇ ਹੁਣ ਇਹ ਵੀਡੀਓ ਖੂਬ ਵਾਇਰਲ ਹੋ ਰਹੀ ਹੈ। ਦਰਅਸਲ ਖਾਨਪੁਰ ਤੋਂ ਵਿਧਾਇਕ ਨੇ, ਉਹਨਾਂ ਦੇ ਜੋ ਆਫਿਸ ਹੈ, ਦਫ਼ਤਰ ਹੈ, ਉਸ ਦੇ ਉੱਤੇ ਤਾਬੜਤੋੜ ਫਾਇਰਿੰਗ ਕੀਤੀ ਗਈ ਹੈ। ਤੇ ਫਾਇਰਿੰਗ ਕਿਸਨੇ ਕੀਤੀ ਹੈ? ਉਹ ਨੇ ਸਾਬਕਾ ਵਿਧਾਇਕ। ਸਾਬਕਾ ਵਿਧਾਇਕ ਇਸ ਤਰੀਕੇ ਨਾਲ ਤੈਸ਼ ਦੇ ਵਿੱਚ ਆਏ, ਮੌਕੇ ਦੇ ਉੱਤੇ ਪਹੁੰਚ ਜਾਂਦੇ ਨੇ। ਜੋ ਖਾਨਪੁਰ ਦੇ ਵਿਧਾਇਕ ਨੇ, ਉਹਨਾਂ ਦਾ ਦਫ਼ਤਰ ਹੈ, ਲਲਕਾਰੇ ਮਾਰਦੇ ਨੇ, ਗੰਦੀਆਂ ਗੰਦੀਆਂ ਗਾਲਾਂ ਕੱਢਦੇ ਨੇ ਤੇ ਉਸ ਤੋਂ ਬਾਅਦ ਬਾਹਰ ਆਉਣ ਦੇ ਲਈ ਲਲਕਾਰੇ ਮਾਰਦੇ ਨੇ। ਤੇ ਜਦੋਂ ਕੋਈ ਨਹੀਂ ਹੁੰਦਾ ਤਾਂ ਮੌਕੇ ਤੇ ਜੋ ਵਰਕਰ ਹੁੰਦੇ ਨੇ, ਉਹਨਾਂ ਦਾ ਕੁਟਾਪਾ ਚਾੜ ਦਿੱਤਾ ਜਾਂਦਾ ਹੈ। ਜੋ ਸਾਬਕਾ ਵਿਧਾਇਕ ਨੇ, ਇਸ ਤਰੀਕੇ ਦੀ ਗੁੰਡਾਗਰਦੀ ਕੀਤੀ ਜਾਂਦੀ ਹੈ ਕਿ ਵਿਧਾਇਕ ਦੇ ਜੋ ਸਾਥੀ ਹੁੰਦੇ ਨੇ, ਉਹਨਾਂ ਦਾ ਕੁਟਾਪਾ ਚਾੜ ਦਿੱਤਾ ਜਾਂਦਾ ਹੈ। ਤੇ ਜਿਵੇਂ ਹੀ ਇਹ ਗੱਲ ਜੋ ਮੌਜੂਦਾ ਵਿਧਾਇਕ ਨੇ ਉਹਨਾਂ ਨੂੰ ਪਤਾ ਚੱਲਦੀ ਹੈ, ਤਾਂ ਫਿਰ ਉਹ ਆਪਣੀ ਪਿਸਟਲ ਕੱਢ ਲਿਆਂਦੇ ਨੇ ਤੇ ਸੜਕ ਤੇ ਦੌੜ ਲਗਾ ਦਿੰਦੇ ਨੇ। ਤੇ ਉਸ ਤੋਂ ਬਾਅਦ ਜੋ ਸਾਬਕਾ ਵਿਧਾਇਕ ਹੈ, ਮੌਕੇ ਦੇ ਉੱਤੋਂ ਉਸ ਵੇਲੇ ਤੱਕ ਫਰਾਰ ਹੋ ਚੁੱਕਿਆ ਹੁੰਦਾ ਹੈ। ਤਾਂ ਤਸਵੀਰਾਂ ਤੁਹਾਨੂੰ ਸਿੱਧੀਆਂ ਜੋ ਦਿਖਾ ਰਹੇ ਹਾਂ ਅਸੀਂ, ਇਹ ਖਾਨਪੁਰ ਤੋਂ ਹੀ ਨੇ। ਜੋ ਇਸ ਵਕਤ ਮੌਜੂਦਾ ਵਿਧਾਇਕ ਨੇ, ਉਹ ਨੇ ਉਮੇਸ਼ ਕੁਮਾਰ। ਇਹ ਆਜ਼ਾਦ ਨੇ। ਸਾਲ ਦੋ ਹਜ਼ਾਰ ਬਾਈ ਚ ਜਦੋਂ ਇਲੈਕਸ਼ਨ ਹੋਏ ਸੀ ਤਾਂ ਆਜ਼ਾਦ ਉਮੀਦਵਾਰ ਦੇ ਵਜੋਂ ਇਲੈਕਸ਼ਨ ਲੜੀ ਸੀ ਔਰ ਜਿੱਤ ਹਾਸਲ ਕੀਤੀ ਸੀ। ਔਰ ਸਾਬਕਾ ਵਿਧਾਇਕ ਨੇ ਜੋ, ਉਹਨਾਂ ਦਾ ਨਾਮ ਹੈ ਕੁੰਵਰ ਪ੍ਰਣਵ ਸਿੰਘ ਚੈਂਪੀਅਨ। ਚੈਂਪੀਅਨ ਨਾਮ ਲੱਗਿਆ ਵਾ ਉਹਨਾਂ ਦੇ ਪਿੱਛੇ, ਤੇ ਇੱਕ ਤਰੀਕੇ ਦੀ ਕਿਵੇਂ ਚੈਂਪੀਅਨ ਬਣਨ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਨੇ ਗੈਰ ਕਾਨੂੰਨੀ ਤਰੀਕੇ ਦੇ ਨਾਲ, ਉਹਦੀਆਂ ਮੂੰਹ ਬੋਲਦੀਆਂ ਤਸਵੀਰਾਂ ਅਸੀਂ ਇਸ ਵਕਤ ਤੁਹਾਨੂੰ ਦਿਖਾ ਰਹੇ ਹਾਂ। ਕਿਸ ਤਰੀਕੇ ਦੇ ਨਾਲ ਜੋ ਪ੍ਰਣਵ ਸਿੰਘ ਚੈਂਪੀਅਨ ਨੇ, ਉਹਨਾਂ ਦੇ ਸਿਰ ਦੇ ਉੱਤੇ ਖੂਨ ਸਵਾਰ ਹੈ, ਕਤਲ ਕਰਨ ਦਾ ਭੂਤ ਸਵਾਰ ਹੈ, ਔਰ ਆਪਣੀ ਕਿਸ ਤਰੀਕੇ ਦੇ ਨਾਲ ਹਥਿਆਰਾਂ ਦੇ ਨਾਲ ਮੌਕੇ ਦੇ ਉੱਤੇ ਆਉਂਦੇ ਨੇ, ਫਾਇਰਿੰਗ ਕਰਦੇ ਨੇ। ਔਰ ਇਹ ਫਾਇਰਿੰਗ ਵੀ ਦੇਖੋ, ਇੱਕ ਤਾਂ ਹੁੰਦੀ ਹੈ ਆਸਮਾਨ 'ਚ ਕੀ ਆਸਮਾਨ 'ਚ ਕਰਨੀ, ਹਾਲਾਂਕਿ ਉਹ ਵੀ ਇਲੀਗਲ ਹੈ, ਲੇਕਿਨ ਆਸਮਾਨ ਦੀ ਜਗ੍ਹਾ ਤੇ ਸਿੱਧਾ ਡਾਇਰੈਕਟ ਸਿੱਧੇ ਫਾਇਰ ਛੱਡ ਰਹੇ ਨੇ। ਦਰਵਾਜ਼ਿਆਂ ਤੇ ਫਾਇਰ ਲੱਗ ਰਹੇ ਨੇ, ਦਰਵਾਜ਼ਿਆਂ ਦੇ ਸ਼ੀਸ਼ੇ ਟੁੱਟ ਜਾਂਦੇ ਨੇ, ਅੰਦਰ ਕੰਧਾਂ ਦੇ ਉੱਤੇ ਨਿਸ਼ਾਨ ਨੇ, ਤਾਬੜਤੋੜ ਫਾਇਰਿੰਗ ਕੀਤੀ ਜਾਂਦੀ ਹੈ। ਜੋ ਮੌਜੂਦਾ ਵਿਧਾਇਕ ਨੇ ਉਮੇਸ਼ ਕੁਮਾਰ, ਸ਼ੁਕਰ ਹੈ ਇਹ ਇਸ ਵਕਤ ਕਿਸੇ ਦੇ ਗੋਲੀ ਨਹੀਂ ਲੱਗਦੀ। ਤੇ ਨਾ ਸਿਰਫ ਇਹ ਫਾਇਰਿੰਗ ਕਰ ਰਹੇ ਨੇ ਜੋ ਸਾਬਕਾ ਵਿਧਾਇਕ ਨੇ, ਇਹਨਾਂ ਦੇ ਜੋ ਹੋਰ ਸਾਥੀ ਨੇ ਉਹ ਵੀ ਫਾਇਰਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਜਿਵੇਂ ਹੀ ਇਸ ਗੱਲ ਦਾ ਪਤਾ ਜੋ ਮੌਜੂਦਾ ਵਿਧਾਇਕ ਨੇ ਉਹਨਾਂ ਨੂੰ ਪਤਾ ਚੱਲਦਾ, ਉਮੇਸ਼ ਕੁਮਾਰ ਨੂੰ, ਤਾਂ ਉਹ ਵੀ ਤੈਸ਼ ਦੇ ਵਿੱਚ ਆ ਜਾਂਦੇ ਨੇ, ਆਪਣੀ ਰਿਵਾਲਵਰ ਕੱਢ ਲਿਆਂਦੇ ਨੇ, ਪਿਸਟਲ ਕੱਢ ਲਿਆਂਦੇ ਨੇ ਤੇ ਕਿਸ ਤਰੀਕੇ ਦੇ ਨਾਲ ਲੈ ਕੇ ਪਿੱਛੇ ਭੱਜਦੇ ਨੇ। ਕਈ ਦਰਜਨ ਭਰ ਲੋਕ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਨੇ। ਹਾਲਾਂਕਿ ਇੱਥੇ ਦੋਵੇਂ ਗਲਤ ਨੇ, ਠੀਕ ਹੈ, ਇੱਕ ਬੰਦੇ ਨੇ ਲਲਕਾਰਿਆ, ਲੇਕਿਨ ਦੂਸਰਾ ਵਿਅਕਤੀ ਵੀ ਉਸੇ ਤਰੀਕੇ ਦੇ ਨਾਲ ਜਵਾਬ ਦੇ ਰਿਹਾ ਹੈ, ਜੋ ਕਿ ਬੜਾ ਹੀ ਮੰਦਭਾਗਾ ਹੈ। ਕਿਸ ਤਰੀਕੇ ਦੇ ਨਾਲ ਵਿਧਾਇਕ ਜੋ ਮੌਜੂਦਾ ਨੇ ਔਰ ਜੋ ਸਾਬਕਾ ਨੇ, ਦੋਵਾਂ ਦੇ ਹੀ ਸਿਰ ਦੇ ਉੱਤੇ ਭੂਤ ਸਵਾਰ ਹੈ, ਇੱਕ ਦੂਸਰੇ ਦਾ ਕਤਲ ਕਰਨ ਦਾ ਜਨੂਨ ਹੈ। ਔਰ ਇਹ ਲੜਾਈ ਪਿਛਲੇ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਹੈ। ਜਦੋਂ ਇਲੈਕਸ਼ਨ ਹੋਏ ਸੀ ਦੋ ਹਜ਼ਾਰ ਬਾਈ ਦੇ ਵਿੱਚ, ਉਸ ਤੋਂ ਵੀ ਪਹਿਲਾਂ ਕਿਤੇ ਨਾ ਕਿਤੇ ਇਹਨਾਂ ਦਾ ਮਨਮੁਟਾਵ ਚੱਲਦਾ ਆ ਰਿਹਾ ਸੀ। ਇਲੈਕਸ਼ਨ ਤੋਂ ਬਾਅਦ ਜਦੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਉੱਤੇ ਜਿੱਤ ਗਏ, ਤਾਂ ਇੱਕ ਕਹਿੰਦੇ ਨੇ ਜੋ ਬੀਜੇਪੀ ਦੇ ਉਮੀਦਵਾਰ ਸੀਗੇ, ਜੋ ਸਾਬਕਾ ਵਿਧਾਇਕ ਸੀ ਪ੍ਰਣਵ ਸਿੰਘ ਚੈਂਪੀਅਨ, ਉਹਨਾਂ ਨੂੰ ਇਹਦਾ ਇੰਜ ਲੱਗਿਆ ਕਿ ਇੱਕ ਕਿਸ ਤਰੀਕੇ ਨਾਲ ਆਜ਼ਾਦ ਬੰਦਾ ਆ ਕੇ ਬਿਨਾਂ ਕਿਸੇ ਪਾਰਟੀ ਦੀ ਸਪੋਰਟ ਤੋਂ, ਬਿਨਾਂ ਕਿਸੇ ਪਾਰਟੀ ਦੇ ਲੋਗੋ ਤੋਂ ਕਿਵੇਂ ਮੈਨੂੰ ਹਰਾ ਸਕਦਾ ਹੈ? ਸ਼ਾਇਦ ਉਹਨਾਂ ਨੂੰ ਇੰਨੀ ਠੇਸ ਲੱਗੀ ਦਿਲ ਨੂੰ, ਉਹ ਸੰਭਾਲ ਨਹੀਂ ਪਾਏ। ਤਾਂ ਇਹਨਾਂ ਦੀ ਜੋ ਤਕਰਾਰਬਾਜ਼ੀ ਹੈ ਸੋਸ਼ਲ ਮੀਡੀਆ ਦੇ ਪਿਛਲੇ ਕਈ ਦਿਨਾਂ ਤੋਂ ਚੱਲਦੀ ਆ ਰਹੀ ਸੀ ਤੇ ਆਖਿਰਕਾਰ ਕਿਵੇਂ ਤਕਰਾਰਬਾਜ਼ੀ ਦਾ ਐਂਡ ਹੋਇਆ। ਤੇ ਪਹਿਲਾਂ ਜੋ ਸਾਬਕਾ ਵਿਧਾਇਕ ਨੇ, ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ ਪ੍ਰਣਵ ਸਿੰਘ ਨੂੰ, ਤੇ ਉਸ ਤੋਂ ਬਾਅਦ ਕਈ ਘੰਟਿਆਂ ਦੇ ਬਾਅਦ ਉਮੇਸ਼ ਕੁਮਾਰ ਜੋ ਕਿ ਮੌਜੂਦਾ ਵਿਧਾਇਕ ਨੇ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਦੋਵਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਦੋਵੇਂ ਹੀ ਪਾਰਟੀਆਂ ਦੇ ਕਰੀਬ ਪੰਜ ਪੰਜ ਜੋ ਲੋਕ ਨੇ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ। ਪੁਲਿਸ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਜੇਕਰ ਤੁਸੀਂ ਵਿਧਾਇਕ ਬਣ ਗਏ ਹੋ ਔਰ ਜੇਕਰ ਇਹ ਕਾਰਵਾਈ ਕੀਤੀ ਹੈ, ਬੜੀ ਗਲਤ ਹੈ। ਇਸ ਤੋਂ ਇਲਾਵਾ ਸਾਬਕਾ ਵਿਧਾਇਕ ਵੀ ਜਿਸ ਤਰੀਕੇ ਨਾਲ ਆਪਣਾ ਆਪਾ ਖੋ ਰਹੇ ਸੀ ਔਰ ਸੂਬੇ ਦੇ ਵਿੱਚ ਅਸ਼ਾਂਤੀ ਫੈਲਾ ਰਹੇ ਸੀ, ਇਲਾਕੇ ਦੇ ਵਿੱਚ ਦਬੰਗਈ ਕਰ ਰਹੇ ਸੀ, ਇਹ ਬੜਾ ਗਲਤ ਹੈ, ਇਸ ਨੂੰ ਸਹੀ ਨਹੀਂ ਠਹਿਰਾਇਆ ਜਾ ਸਕਦਾ। ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ। ਤਾਂ ਮੌਜੂਦਾ ਵਿਧਾਇਕ ਤੇ ਸਾਬਕਾ ਵਿਧਾਇਕ ਦੋਵੇਂ ਹੀ ਇਸ ਵਕਤ ਪੁਲਿਸ ਦੀ ਗ੍ਰਿਫਤ ਵਿੱਚ ਨੇ। ਦੋਵਾਂ ਦੇ ਉੱਤੇ ਸਖਤ ਐਕਸ਼ਨ ਲੈਣ ਦੀ ਗੱਲ ਪੁਲਿਸ ਵੱਲੋਂ ਗੱਲ ਕੀਤੀ ਜਾ ਰਹੀ ਹੈ। ਤੇ ਤਸਵੀਰਾਂ ਵੀ ਹੁਣ ਤੁਹਾਨੂੰ ਅਸੀਂ ਦੋ ਤਸਵੀਰਾਂ ਦੇਖੋ, ਆਹ ਮੌਜੂਦਾ ਵਿਧਾਇਕ ਨੇ, ਜੋ ਇਹ ਮੌਜੂਦਾ ਵਿਧਾਇਕ ਨੇ ਕਿਸ ਤਰੀਕੇ ਦੇ ਨਾਲ ਦੇਖੋ ਲੋਕੀ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ ਪਰ ਕਿੱਥੇ ਰੁਕਦੇ ਨੇ। ਖਾਨਪੁਰ ਤੋਂ ਇਹ ਵਿਧਾਇਕ ਨੇ ਉਮੇਸ਼ ਕੁਮਾਰ ਇਹ, ਤੇ ਆ ਨੇ ਜੋ ਸਾਬਕਾ ਵਿਧਾਇਕ ਸੀ। ਸਾਬਕਾ ਵਿਧਾਇਕ ਦੀ ਵੀ ਤੁਹਾਨੂੰ ਆਹ ਤਸਵੀਰਾਂ ਹੁਣ ਆਹ ਦੋ ਵਿੰਡੋ ਆ, ਜਿਹੜੀ ਪਹਿਲੀ ਤਸਵੀਰ ਆ ਜਿਨ੍ਹਾਂ ਨੇ ਆਹ ਕੋਟ ਪਾਇਆ ਹੋਇਆ, ਇਹ ਜੋ ਨੇ ਸਾਬਕਾ ਵਿਧਾਇਕ ਨੇ ਪ੍ਰਣਵ ਸਿੰਘ ਚੈਂਪੀਅਨ ਇਹ ਨੇ, ਤੇ ਜੋ ਮੌਜੂਦਾ ਵਿਧਾਇਕ ਨੇ ਉਹ ਦੂਸਰੀ ਤਸਵੀਰ 'ਚ ਦੇਖੋ ਜ਼ਰਾ ਕਿਸ ਤਰੀਕੇ ਨਾਲ ਅਸਲਾ ਚੱਕੀ ਫਿਰਦੇ ਨੇ। ਇਹ ਤਾਂ ਬਿਲਕੁਲ ਐਵੇਂ ਨੇ ਜਿਵੇਂ ਇਹ ਕਿਤੇ ਹੋਲੀ ਵਾਲੀਆਂ ਪਿਚਕਾਰੀਆਂ ਹੋਣ, ਇਸ ਤਰੀਕੇ ਦੀ ਪ੍ਰਦਰਸ਼ਨੀ ਕਰ ਰਿਹਾ, ਪਰ ਇਹ ਅਸਲੀ ਹਥਿਆਰ ਨੇ, ਫਾਇਰ ਕੱਢੇ ਗਏ ਨੇ। ਜੋ ਸਾਬਕਾ ਵਿਧਾਇਕ ਨੇ, ਹਾਲਾਂਕਿ ਸ਼ੁਰੂਆਤ ਉਹਨਾਂ ਨੇ ਕੀਤੀ ਹੈ, ਜੋ ਤਸਵੀਰਾਂ ਸਭ ਕੋਲ ਵਾਇਰਲ ਹੋ ਰਹੀਆਂ ਨੇ। ਬੈਕ ਐਂਡ ਤੇ ਕੀ ਚੱਲ ਰਿਹਾ ਸੀ ਇਹਨਾਂ ਦੇ ਹੋਰ ਫੋਨ ਜ਼ੁਬਾਨੀ ਜੰਗ ਕਿਸ ਤਰੀਕੇ ਨਾਲ ਚੱਲ ਰਹੀ ਸੀ ਉਹ ਵੱਖਰੀ, ਲੇਕਿਨ ਜਿਨ੍ਹਾਂ ਨੇ ਪਹਿਲਾਂ ਆ ਕੇ ਦਬੰਗਈ ਸ਼ੁਰੂ ਕੀਤੀ ਹੈ ਉਹ ਨੇ ਜੋ ਸਾਬਕਾ ਵਿਧਾਇਕ ਪ੍ਰਣਵ ਸਿੰਘ ਚੈਂਪੀਅਨ ਨੇ, ਉਹਨਾਂ ਨੇ ਆ ਕੇ ਗੁੰਡਾਗਰਦੀ ਸ਼ੁਰੂ ਕੀਤੀ ਹੈ, ਹਵਾ 'ਚ ਫਾਇਰਿੰਗ ਕੀਤੀ ਹੈ, ਗੰਦੀਆਂ ਗਾਲਾਂ ਕੱਢੀਆਂ ਨੇ, ਲਲਕਾਰੇ ਮਾਰੇ ਨੇ ਤੇ ਕਿਹਾ ਕਿ ਬਾਹਰ ਆਓ ਜੇ ਤੁਹਾਡੇ ਦੇ ਵਿੱਚ ਹਿੰਮਤ ਹੈ। ਤਾਂ ਉਸ ਵੇਲੇ ਹੋ ਸਕਦਾ ਜੋ ਵਿਧਾਇਕ ਨੇ ਮੌਜੂਦਾ ਜੋ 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 ਮੌਜੂਦਾ ਵਿਧਾਇਕ ਨੇ ਅੰਦਰ ਨਾ ਹੋਣ, ਤਾਂ ਕੁਝ ਸਮੇਂ ਦੇ ਬਾਅਦ ਉਹ ਵੀ ਆਪਣੀ ਕਿਸ ਤਰੀਕੇ ਦੇ ਨਾਲ ਪਿਸਟਲ ਲੈ ਕੇ ਆ ਜਾਂਦੇ ਨੇ ਤੇ ਉਹ ਵੀ ਲਲਕਾਰੇ ਮਾਰਦੇ ਨੇ ਕਿ ਖੜ ਫਿਰ ਆ, ਫਿਰ ਤੈਨੂੰ ਦੱਸਦੇ ਲੈ ਫਿਰ ਮੈਂ ਵੀ ਆ ਗਿਆ। ਤੇ ਦੋਵੇਂ ਇੱਕ ਦੂਜੇ ਨੂੰ ਲਲਕਾਰੇ ਮਾਰਦੇ ਨੇ, ਦੋਵੇਂ ਗ੍ਰਿਫਤਾਰ ਹੋ ਚੁੱਕੇ ਨੇ। ਪੁਲਿਸ ਸਖਤ ਐਕਸ਼ਨ ਲੈਣ ਦੀ ਫਿਰਾਕ ਦੇ ਵਿੱਚ ਹੈ, ਗ੍ਰਿਫਤਾਰ ਕੀਤਾ ਜਾ ਚੁੱਕਿਆ। ਪੁਲਿਸ ਕੀ ਕਹਿ ਰਹੀ ਹੈ ਆਪਾਂ ਉਹਨਾਂ ਦੀ ਜ਼ੁਬਾਨੀ ਸੁਣ ਲੈਂਦੇ ਹਾਂ।
विधायक श्री उमेश शर्मा के आवास में जाके जो फायरिंग की घटना की गई थी, उसके संबंध में पुलिस ने तत्काल अभियोग पंजीकृत करके उनके और उनके साथियों को तत्काल हिरासत में लिया गया है। उनके आगे की कार्रवाई इसमें की जा रही है। इसी परिप्रेक्ष्य में उमेश शर्मा एवं उनके समर्थकों को भी पुलिस के द्वारा हिरासत में लिया गया है, जो एक दिन पूर्व इनके द्वारा इनके घर में जाके इंस्टिगेशन की जो कार्रवाई की गई थी, तो दोनों ही पक्षों के लोगों को, दोनों ही पक्षों को पुलिस के द्वारा हिरासत में लिया गया है।
सर, टोटल कितनी गिरफ्तारी की गई है? कितनी धारा?
दोनों ही पक्षों से पांच पांच लोगों की हिरासत में दोनों ही पक्षों को लिया गया है और कल कोर्ट में एक पक्ष को उसमें प्रोड्यूस किया जाएगा, दूसरे पक्ष के जो लीगल एस्पेक्ट्स हैं उसको हम लोग चेक करा रहे हैं।
सर, आपके द्वारा भी बातचीत की गई है, क्या निकल गया है सर?
क्या कारण है, क्यों इस तरह की वारदात?
हाँ, इनसे पूछताछ के लिए अभी क्योंकि अलग अलग उसमें पूछताछ की जा रही है, किस तरीके से ये घटनाक्रम हुआ उसके संबंध में ही आगे जो है बातचीत इसमें की पूछा गया था। रुड़की में कुंवर प्रणव चैंपियन पूर्व विधायक द्वारा वर्तमान विधायक उमेश शर्मा के आवास कैंप ऑफिस में फायर का एक जो वीडियो है वो वायरल हो रहा है। पुलिस ने इसको तत्काल संज्ञान में लिया है। आवश्यक इसमें वैधानिक कार्रवाई की जा रही है और इसमें जो भी लोग शामिल हैं, जिनके द्वारा भी ये कार्रवाई की गई है, उनके खिलाफ सख्त वैधानिक कार्रवाई की जाएगी और इसके वेयरअबाउट्स में जो पूर्व में जो भी चीजें हैं उनको भी शामिल किया जाएगा और जो भी लोग इस पूरे घटनाक्रम में शामिल रहे हैं, जिन्होंने हरिद्वार की इस कानून व्यवस्था को बिगाड़ने का काम किया है या बिगाड़ने की कोशिश कर रहे हैं, उसके खिलाफ हम सख्त कार्रवाई करेंगे।
सर, अंधाधुंध।